ਫੁਨ ਦ੍ਰੋਪਦੀ ਲਾਜ ਰੱਖੀ ਹਰ ਪ੍ਰਭ ਜੀ, ਛੀਨਤ ਵਸਤਰ ਦੀਨ ਬਹੁ ਸਾਜ। ਕਹਿੰਦੇ ਦ੍ਰੋਪਦੀ ਦੀ ਲਾਜ ਰੱਖੀ ਰੱਬ ਨੇ, ਉਹਦੇ ਵਸਤਰਹੀਣ ਕਰਨ ਵਾਲੇ ਛੀਨਦੇ ਰਹੇ, ਭਾਵ ਉਹਨੂੰ ਨਗਨ ਕਰਦੇ ਰਹੇ, ਰੱਬ ਨੇ ਉਹਦੀ ਪੱਤ ਰੱਖ ਲਈ, ਉਹਨੂੰ ਨਗਨ ਨਹੀਂ ਹੋਣ ਦਿੱਤਾ। ਕਿਉਂ? ਉਸ ਦ੍ਰੋਪਦੀ ਨੇ ਇੱਕ ਪੁੰਨ ਬੀਜਿਆ। ਪੁੰਨ ਦਾਨ ਜੋ ਬੀਜੇ ਸਭ ਧਰਮ ਰਾਏ ਕੇ ਜਾਹੀ। ਉਹ ਪੁੰਨ ਕੀ ਹੈ? ਉਹਨਾਂ ਦੇ ਗ੍ਰੰਥਾਂ ਵਿੱਚ ਜ਼ਿਕਰ ਹੈ ਔਰ ਭਾਈ ਗੁਰਦਾਸ ਸਾਹਿਬ ਨੇ ਲਿਖਿਆ। ਕਹਿੰਦੇ ਭਰ ਜਵਾਨੀ ਵਿੱਚ ਆਪਣੀਆਂ ਸਖੀਆਂ ਸਹੇਲੀਆਂ ਨਾਲ ਦ੍ਰੋਪਦੀ ਜਾ ਰਹੀ ਸੀ ਨਦੀ ਦੇ ਕੰਢੇ। ਉਸੇ ਨਦੀ ਵਿੱਚ ਇੱਕ ਦੁਰਵਾਸਾ ਰਿਸ਼ੀ ਭਗਤੀ ਕਰਨ ਵਾਲਾ ਇਸ਼ਨਾਨ ਕਰ ਰਿਹਾ ਸੀ। ਇਸ਼ਨਾਨ ਕਰਦਿਆਂ ਪਾਣੀ ਦੇ ਤੇਜ਼ ਬਹਾਅ ਨਾਲ ਉਹਦੇ ਤੇੜ ਬੰਨ੍ਹੀ ਹੋਈ ਧੋਤੀ ਕੁਪੀਨ ਜਿਹੜੀ ਸੀ ਉਹ ਪਾਣੀ ਵਿੱਚ ਰੁੜ ਗਈ। ਹੁਣ ਉਹ ਵਿਚਾਰਾ ਸਵੇਰ ਤੋਂ ਪਾਣੀ ਵਿੱਚ ਹੀ ਬੈਠਾ ਰਿਹਾ। ਕਿਉਂ? ਉਹਦੇ ਤੇੜ ਲੱਗੀ ਹੋਈ ਧੋਤੀ ਕੱਪੜਾ ਰੁੜ ਗਿਆ। ਹੁਣ ਉਹ ਕਿਵੇਂ ਬਾਹਰ ਆਵੇ ਪਾਣੀ ਤੋਂ? ਜਦੋਂ ਉਹਨੇ ਵੇਖਿਆ ਸਿਖਰ ਦੁਪਹਿਰ ਕੁਝ ਬੱਚੀਆਂ ਨਦੀ ਦੇ ਕੰਢੇ ਆਈਆਂ, ਉਹਨੇ ਆਵਾਜ਼ ਦੇ ਕੇ ਕਿਹਾ, ਮੇਰੀ ਉਹ ਬੱਚੀਓ ਧੀਓ, ਕਿਹੜੇ ਮੇਰੀ ਕੋਈ ਮਦਦ ਕਰੋ। ਨਦੀ ਦੇ ਕੰਢੇ ਆ ਗਈਆਂ ਬੀਬੀਆਂ, ਉਹਨਾਂ ਵਿੱਚ ਸੀ ਦ੍ਰੋਪਦੀ। ਉਹਨੇ ਕਿਹਾ, ਧੀਏ, ਇਸ਼ਨਾਨ ਕਰਦਿਆਂ ਪਾਣੀ ਦਾ ਬਹਾਅ ਤੇਜ਼ ਸੀ, ਮੇਰੇ ਤੇੜ ਦੀ ਧੋਤੀ ਕੁਪੀਨ ਉਤਰ ਗਈ ਹੈ, ਰੁੜ ਗਈ ਹੈ ਪਾਣੀ ਵਿੱਚ, ਮੇਰੀ ਪੱਤ ਢੱਕਣ ਲਈ ਮੈਨੂੰ ਇੱਕ ਹੱਥ ਕੱਪੜਾ ਦਿਓ। ਦ੍ਰੋਪਦੀ ਨੇ ਆਪਣੀ ਲੰਬੀ ਸਾੜੀ ਵਿੱਚੋਂ ਸਵਾ ਹੱਥ ਇੱਕ ਹੱਥ ਕੱਪੜਾ ਪਾੜ ਕੇ ਉਹ ਕੱਪੜਾ ਨਦੀ ਵਿੱਚ ਸੁੱਟਿਆ। ਦੁਰਵਾਸਾ ਰਿਸ਼ੀ ਦੇ ਹੱਥ ਆ ਗਿਆ। ਉਹਨੂੰ ਇੱਕ ਗਜ਼ ਕੱਪੜਾ, ਇੱਕ ਹੱਥ ਕੱਪੜਾ ਦਾਨ ਕਰਕੇ ਜਦੋਂ ਉਹ ਕੱਪੜਾ ਦੁਰਵਾਸਾ ਰਿਸ਼ੀ ਨੇ ਤੇੜ ਬੰਨ੍ਹ ਕੇ ਆਪਣਾ ਨਗਨ ਢੱਕਿਆ, ਉਹਨੇ ਬਾਹਰ ਨਿਕਲ ਕੇ ਸਿਰ ਤੇ ਹੱਥ ਰੱਖ ਕੇ ਕਿਹਾ, ਧੀਏ, ਤੇਰਾ ਇੰਨਾ ਕੁ ਕੀਤਾ ਦਾਨ ਰੱਬ ਦੀ ਦਰਗਾਹ 'ਚ ਪ੍ਰਵਾਨ ਹੋਵੇ। ਤੂੰ ਅੱਜ ਮੇਰਾ ਨੰਗੇਜ ਢਕੇ, ਜਦ ਵਕਤ ਆਏਗਾ ਰੱਬ ਕਦੇ ਤੇਰੀ ਲਾਜ ਰੱਖੇਗਾ। ਧੀਏ, ਅੱਜ ਤੂੰ ਇੰਨਾ ਕੱਪੜਾ ਦਾਨ ਕੀਤਾ, ਇੱਕ ਡੇਢ ਹੱਥ ਕੱਪੜਾ ਦਾਨ ਕਰਨ ਵਾਲੀ ਬੱਚੀਏ, ਰੱਬ ਤੇਰੀ ਵੀ ਕਦੇ ਲਾਜ ਰੱਖੇਗਾ। ਦੁਰਵਾਸਾ ਰਿਸ਼ੀ ਨੂੰ ਇੱਕ ਹੱਥ ਕੱਪੜਾ ਦਾਨ ਕੀਤਾ ਔਰ ਜਦੋਂ ਵਕਤ ਆਇਆ, ਭਾਵੇਂ ਦ੍ਰੋਪਦੀ ਹੰਕਾਰ ਵਿੱਚ ਵੀ ਬਾਹਰੀ ਤੌਰ ਤੇ ਰਹੀ, ਉਹਨੂੰ ਕੱਲਾ ਦਾਨ ਕਰਨ ਤੋਂ ਚਿੱਤ ਚੇਤੇ ਵੀ ਨਹੀਂ ਮੈਂ ਕਦੇ ਦਾਨ ਕੀਤਾ। ਉਹਨੇ ਕਦੇ ਆਕੜ ਵਿੱਚ ਕਹਿ ਦਿੱਤਾ ਦੁਰਯੋਧਨ ਨੂੰ, ਅੰਨ੍ਹੇ ਦਾ ਪੁੱਤਰ ਅੰਨ੍ਹੇ। ਉਹਨੇ ਗੁੱਸੇ ਵਿੱਚ ਆ ਕੇ, ਈਰਖਾ ਵਿੱਚ ਆ ਕੇ ਰਾਜ ਭਾਗ ਸਭ ਕੁਝ ਜੂਏ ਵਿੱਚ ਪਾਂਡਵਾਂ ਕੋਲੋਂ ਲੈ ਲਿਆ। ਕੱਲਾ ਰਾਜ ਭਾਗ ਨਹੀਂ ਜਿੱਤਿਆ। ਉਹਨੇ ਕਿਹਾ, ਤੁਹਾਡੇ ਕੋਲ ਹੋਰ ਕੁਝ ਕੀ ਹੈ? ਪਾਂਡਵਾਂ ਨੇ ਆਪਣੀ ਧਰਮ ਪਤਨੀ ਜੂਏ ਵਿੱਚ ਹਾਰ ਦਿੱਤੀ। ਹੁਣ ਦੁਰਯੋਧਨ ਨੂੰ ਮੌਕਾ ਮਿਲ ਗਿਆ ਆਪਣੀ ਜਿੱਤ ਦਾ ਬਦਲਾ ਲੈਣ। ਉਹਨੇ ਭਰੀ ਸਭਾ ਵਿੱਚ ਕਿਹਾ, ਦ੍ਰੋਪਦੀ ਨੂੰ ਵਸਤਰਹੀਣ ਕਰੋ। ਜਦੋਂ ਸਾਰੇ ਧਾਰਮਿਕ ਗੁਰੂ ਬੈਠੇ ਨੇ, ਪੰਜ ਪਾਂਡਵ ਬੈਠੇ, ਕਿਸੇ ਨੇ ਸਹਾਇਤਾ ਨਹੀਂ ਕੀਤੀ। ਉਦੋਂ ਦ੍ਰੋਪਦੀ ਨੇ ਧਿਆਨ ਧਰ ਕੇ ਰੱਬ ਦਾ ਕਿਹਾ, ਰੱਬਾ, ਜੇ ਮੇਰੇ ਕੋਲੋਂ ਕੋਈ ਜ਼ਿੰਦਗੀ 'ਚ ਚੰਗਾ ਕੰਮ ਹੋਇਆ, ਮੇਰੀ ਪੱਤ ਢੱਕ। ਜੇ ਮੇਰੇ ਕੋਲੋਂ ਜ਼ਿੰਦਗੀ ਵਿੱਚ ਕੋਈ ਚੰਗਾ ਕਰਮ ਹੋਇਆ, ਮੇਰੀ ਸਹਾਇਤਾ ਕਰੋ, ਮੇਰੀ ਪੱਤ ਢੱਕੋ। ਬਸ ਉਹਦਾ ਉਸ ਵਕਤ ਦਾ ਇੱਕ ਹੱਥ ਕੀਤਾ ਕੱਪੜਾ ਦਾਨ ਅੱਜ ਦ੍ਰੋਪਦੀ ਦੀ ਭਰੀ ਸਭਾ ਵਿੱਚ ਲਾਜ ਰੱਖੀ ਗਈ। ਸਾਧ ਸੰਗਤ, ਇਹਨੂੰ ਭਾਈ ਗੁਰਦਾਸ ਸਾਹਿਬ ਲਿਖਦੇ, ਦ੍ਰੋਪਦੀ ਕੁਪੀਨ ਮਾਤਰ ਦਈ ਜੋ ਮੁਨੀਸਰੈ, ਤਾਂ ਤੇ ਸਭਾ ਮਧ ਭਇਓ ਵਸਨ ਪਰਵਾਜ। ਕਹਿੰਦੇ ਉਸ ਸਭਾ ਵਿੱਚ ਕੱਪੜੇ ਦਾ ਅੰਬਾਰ ਬਹਿ ਗਿਆ। ਦ੍ਰੋਪਦੀ ਦੀ ਪੱਤ ਕੋਈ ਬੇਪੱਤ ਨਹੀਂ ਕਰ ਸਕਿਆ। ਕਿਉਂ ਉਹਦੀ ਪੱਤ ਰਹਿ ਗਈ? ਇੱਕ ਹੱਥ ਕੱਪੜਾ ਦਾਨ ਕੀਤਾ। ਕਹਿਣ ਤੋਂ ਭਾਵ ਬੀਜਿਆ ਹੋਇਆ ਦਾਨ ਕਿਸੇ ਨੂੰ ਬੀਜਣਾ ਆ ਜਾਏ ਤਾਂ ਇੱਕ ਟਕਾ ਬੀਜਿਆ 20 ਦਰਗਾਹ 'ਚ ਕੰਮ ਆਉਂਦਾ ਹੈ। ਇੱਕ ਹੱਥ ਕੱਪੜਾ ਦਾਨ ਕੀਤਾ 20 ਕੰਮ ਆਉਂਦਾ ਹੈ। ਤੇ ਜੇ ਮਾਣ ਹੰਕਾਰ ਕਰ ਲਓ, ਭਾਵੇਂ ਥਾਨਾਂ ਦੇ ਥਾਨ ਦਾਨ ਕਰ ਦਿਓ, ਕਿਤੇ ਕੰਮ ਨਹੀਂ। ਇਸ ਲਈ ਸੇਵਾ ਸਿਮਰਨ ਕਰਦਿਆਂ ਮਾਣ ਹੰਕਾਰ ਨਾ ਸੇਵਾ ਕਰਦਿਆਂ ਆਵੇ। ਤਾਂ ਮਹਾਰਾਜ ਨੇ ਕਿਹਾ, ਨਾਲ ਨਾਮ ਵੀ ਜਪ, ਤੇਰੇ ਅੰਦਰ ਸੇਵਾ ਦੀ ਹਉਮੈ ਪੈਦਾ ਨਾ ਹੋ ਜਾਏ, ਦਾਨ ਦਾ ਅਹੰਕਾਰ ਨਾ ਪੈਦਾ ਹੋ ਜਾਏ। ਅਗਲੀ ਗੱਲ ਭਾਈ ਗੁਰਦਾਸ ਸਾਹਿਬ ਨੇ ਲਿਖੀ, ਕਹਿੰਦੇ ਸੁਦਾਮੇ ਨੇ ਕਿਹੜਾ ਕੋਈ ਜੱਗ ਲਾਇਆ ਸੀ ਬਹੁਤ ਵੱਡਾ, ਕ੍ਰਿਸ਼ਨ ਨੂੰ ਮਿਲਣ ਗਿਆ, ਸੁੱਕੇ ਚੌਲ ਦੋ ਮੁੱਠੀਆਂ ਭਰ ਕੇ ਲੈ ਗਿਆ। ਜਦੋਂ ਪੱਲੇ ਬੰਨ੍ਹ ਕੇ ਸੁੱਕੇ ਚੌਲ ਲੈ ਗਿਆ, ਕ੍ਰਿਸ਼ਨ ਪੁੱਛਦਾ, ਸੁਦਾਮਾ ਕੀ ਲਿਆਂਦਾ? ਕਹਿੰਦਾ, ਮਹਾਰਾਜ ਮੈਂ ਗਰੀਬ ਹਾਂ, ਮੈਂ ਤੁਹਾਨੂੰ ਕੀ ਦੇਣਾ? ਤਾਂ ਕ੍ਰਿਸ਼ਨ ਪੁੱਛਦਾ, ਕੁਝ ਤਾਂ ਲਿਆਇਆ ਹੋਵੇਗਾ। ਕਹਿੰਦੇ ਤੁਸੀਂ ਐਡੇ ਵੱਡੇ ਭਗਵਾਨ, ਐਡੇ ਵੱਡੇ ਰਾਜੇ, ਛੱਤੀ ਪਦਾਰਥ ਤੁਹਾਡੀ ਸਭਾ ਵਿੱਚ, ਮੈਂ ਤੁਹਾਨੂੰ ਕੀ ਦੇਣਾ? ਮੈਂ ਤਾਂ ਗਰੀਬ ਸੁੱਕੇ ਚੌਲ ਲੈ ਕੇ ਆਇਆ ਇੱਕ ਮੁੱਠੀ ਭਰ ਕੇ। ਤਾਂ ਸ਼੍ਰੀ ਕ੍ਰਿਸ਼ਨ ਨੇ ਉਹਦੇ ਸੁੱਕੇ ਚੌਲ ਲਏ। ਕਹਿੰਦੇ ਤੂੰ ਭਾਵਨਾ ਨਾਲ ਲਿਆਇਆ ਸੁਦਾਮਾ, ਗੱਲ ਇੱਥੇ ਚੌਲਾਂ ਜਾਂ ਹੋਰ ਪਦਾਰਥਾਂ ਦੀ ਨਹੀਂ, ਗੱਲ ਭਾਵਨਾ ਦੀ ਹੈ। ਭਾਵੇਂ ਤੂੰ ਸੁੱਕੇ ਚੌਲ ਖਾਲੀ ਦੋ ਮੁੱਠੀਆਂ ਲਿਆਇਆ, ਤੇਰੀ ਭਾਵਨਾ ਕਰਕੇ ਚੌਲ ਵੀ ਪ੍ਰਵਾਨ ਨੇ। ਸੁੱਕੇ ਚੌਲ ਸ਼੍ਰੀ ਕ੍ਰਿਸ਼ਨ ਨੇ ਖਾਧੇ, ਬਦਲੇ ਵਿੱਚ ਸੁਦਾਮੇ ਨੂੰ ਚਾਰ ਪਦਾਰਥ ਦੇ ਦਿੱਤੇ। ਉਹਦੇ ਘਰ ਦਾ ਦੁੱਖ, ਦਲਿੱਦਰ, ਕਲ ਕਲੇਸ਼, ਗਰੀਬੀ ਸਭ ਮਿਟ ਗਈ। ਸਾਧ ਸੰਗਤ, ਦੋ ਮੁੱਠੀਆਂ ਸੁੱਕੇ ਚੌਲ ਵੀ ਉਹਦੇ ਬੀਜੇ ਗਏ। ਕਿਉਂ? ਭਾਵਨਾ ਨਾਲ ਲਿਆਇਆ। ਗੱਲ ਭਾਵਨਾ ਦੀ ਹੈ। ਜਦੋਂ ਪ੍ਰੇਮ ਤੇ ਭਾਵਨਾ ਨਾਲ ਕੋਈ ਸੇਵਾ ਕਰੇ, ਉਹ ਬੀਜਿਆ ਜਾਂਦਾ ਹੈ। ਭਾਈ ਗੁਰਦਾਸ ਸਾਹਿਬ ਲਿਖਦੇ, ਤਨਕ ਤੰਦਲ ਚੌਲ, ਤਨਕ ਤੰਦਲ ਜਗਦੀਸ਼ਰ ਸੁਦਾਮੇ ਦਏ, ਤਾਂ ਤੇ ਪਾਇਓ ਚਤਰ ਪਦਾਰਥ ਅਥਾਹ ਜੀ। ਕਹਿੰਦੇ ਉਹਨੂੰ ਚਾਰ ਪਦਾਰਥ ਮਿਲ ਗਏ ਭਾਈ, ਇੰਨੀ ਕੁ ਸੇਵਾ ਕਰਕੇ। ਅਖੀਰ ਤੇ ਕਿਹਾ, ਕਹਾਂ ਕੋ ਮਰੈ ਕਛੁ ਹੋਤ ਨਾ ਕਾਹੂ ਕੇ ਕੀਏ। ਕਹਿੰਦੇ ਬੰਦੇ ਦੇ ਕੀਤਿਆਂ ਨਹੀਂ ਕੁਝ ਵੀ ਹੁੰਦਾ। ਜਾ ਕੀ ਪ੍ਰਭ ਮਾਨ ਲੈ ਸਭੇ ਸੁਖ ਤਾਜ। ਕਹਿੰਦੇ ਜਿਹਦੀ ਸੇਵਾ ਗੁਰੂ ਪ੍ਰਵਾਨ ਕਰ ਲੈ, ਉਹ ਫਿਰ ਉਹਨੂੰ ਫਲ ਮਿਲਦਾ। ਆਪਣੇ ਆਪ ਕਹੀ ਜਾ ਮੈਂ ਐਡਾ ਵੱਡਾ ਦਾਨੀ, ਮੈਂ ਐਡਾ ਵੱਡਾ ਕੰਮ ਕਰਦਾ, ਨਹੀਂ, ਜਿਹਦੀ ਗੁਰੂ ਸੇਵਾ ਪ੍ਰਵਾਨ ਕਰ ਲੈ, ਉਹਦੀ ਥੋੜੀ ਸੇਵਾ ਵੀ ਪ੍ਰਵਾਨ। ਇਸ ਲਈ ਸੇਵਾ ਕਰਦੇ ਮਾਣ ਹੰਕਾਰ ਨਾ ਆਵੇ। ਤਾਂ ਗੁਰੂ ਨੇ ਕਿਹਾ, ਨਾਮ ਮੰਗ ਲਈ, ਸੇਵਾ ਕਰਕੇ ਜਪੀ ਸਤਨਾਮ ਸ੍ਰੀ waheguru, ਸਤਨਾਮ ਸ੍ਰੀ waheguru, ਤੈਨੂੰ ਮਾਣ ਨਹੀਂ ਆਏਗਾ ਕਿ ਮੈਂ ਸੇਵਾ ਕੀਤੀ। ਫਿਰ ਸੱਜਣਾ ਤੇਰਾ ਉਹ ਬਚ ਜਾਏਗਾ। ਕਿਵੇਂ?
ਤੁਸੀਂ ਪੜ੍ਹੇ ਲਿਖੇ ਬੈਠੇ ਹੋ, ਕੱਲਾ ਖੇਤ ਵਿੱਚ ਬੀਜ ਪਾ ਕੇ ਥੋੜੀ ਆਪਾਂ ਕਣਕ ਕੱਢ ਲੈਣੀ। ਇਹਨੂੰ ਫਸਲ ਨੂੰ ਆਲੇ ਦੁਆਲੇ ਬਿਮਾਰੀਆਂ ਤੋਂ ਵੀ ਬਚਾਉਣਾ। ਕਿਸਾਨ ਕੱਲਾ ਬੀਜ ਬੀਜ ਕੇ ਖਾਲੀ ਪਾਣੀ ਨਹੀਂ ਉਹ ਪਾਉਂਦਾ, ਸੱਜਣੋਂ ਨੂੰ ਸਮੇਂ ਸਮੇਂ ਸਿਰ ਦਵਾਈ ਵੀ ਪਾਉਂਦਾ। ਕਿਉਂ? ਬੀਜੀ ਫਸਲ ਨੂੰ ਕੋਈ ਬਿਮਾਰੀ ਨਾ ਲੱਗ ਜਾਏ। ਬੀਜੀ ਹੋਈ ਫਸਲ ਨੂੰ ਕੋਈ ਬਿਮਾਰੀ ਪੈ ਗਈ ਤਾਂ ਉਹ ਬੀਜ ਵਿਅਰਥ ਹੋ ਜਾਣਾ। ਇਸ ਲਈ ਸਮੇਂ ਸਮੇਂ ਸਿਰ ਦਵਾਈ ਦਾ ਛਿੜਕਾਅ ਕਰਦਾ। ਸਮਝੋ, ਬਿਮਾਰੀਆਂ ਤੋਂ ਰੋਕਣ ਲਈ ਫਸਲ ਤੇ ਜਿਵੇਂ ਦਵਾਈਆਂ ਦਾ ਛਿੜਕਾਅ ਕੀਤਾ, ਏਦਾਂ ਸੇਵਾ ਬੀਜਣ ਤੋਂ ਬਾਅਦ ਸੱਜਣਾ ਹਉਮੈ ਦੀ ਬਿਮਾਰੀ ਨਾ ਪੈ ਜਾਏ, ਨਾਲ ਸਿਮਰਨ ਦਾ ਛਿੜਕਾਅ ਕਰਿਆ ਕਰ, ਸਤਨਾਮ ਸ੍ਰੀ waheguru, ਫਿਰ ਹੰਕਾਰ ਤੇ ਹਉਮੈ ਦੀ ਬਿਮਾਰੀ ਨਹੀਂ ਲੱਗੇਗੀ। ਤਾਂ ਮਹਾਰਾਜ ਨੇ ਕਿਹਾ, ਜਦੋਂ ਗੁਰੂ ਕੋਲੋਂ ਮੰਗਣਾ, ਹੱਥ ਜੋੜ ਕੇ ਨਾਮ ਮੰਗ ਲਿਆ ਕਰ। ਸੇਵਾ ਕਰਦਿਆਂ ਵੀ ਮੰਗ, ਪਾਤਸ਼ਾਹ ਕਿਰਪਾ ਕਰੋ, ਕਰ ਕਿਰਪਾ ਦੀਜੈ ਨਾਮ, ਮੰਗੋ, ਕਰ ਕਿਰਪਾ ਦੀਜੈ ਨਾਮ, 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 ਕਰ ਨਾਨਕ ਕੀ ਬੇਨੰਤੀਆ, ਨਾਨਕ ਕੀ ਬੇਨੰਤੀਆ, ਨਾਨਕ ਕੀ ਬੇਨੰਤੀ, ਨਾਨਕ ਕਰ ਕਿਰਪਾ ਦੀਜੈ ਨਾਮ, ਕਰ ਕਿਰਪਾ ਦੀਜੈ ਨਾਮ, ਕਰ ਕਿਰਪਾ ਦੀਜੈ ਕਰ। ਸਾਰੇ ਮੰਗੋ ਸਾਰੇ। ਦੇਖੋ, ਮੈਂ ਸਵੇਰੇ ਵੀ ਦਰਬਾਰ ਸਾਹਿਬ ਤੋਂ live ਤੇ ਬੇਨਤੀ ਕਹੀ, ਦੁਨਿਆਵੀ ਚੀਜ਼ਾਂ ਮੰਗੋਗੇ ਮਿਲ ਜਾਣਗੀਆਂ, ਕੋਈ ਵੀ ਅਰਦਾਸ ਕਰੋਗੇ ਗੁਰੂ ਕੋਲੋਂ ਮਿਲਣਗੇ। ਦੁਨਿਆਵੀ ਚੀਜ਼ਾਂ ਪੁੱਤਰ ਧੀਆਂ ਮੰਗੋ ਮਿਲਣਗੇ, ਪਰ ਸੱਜਣੋਂ ਦਾ ਦੂਜਾ ਪਾਸਾ ਦੁੱਖ ਹੈ। ਔਲਾਦ ਮਿਲ ਜਾਏਗੀ, ਜੇ ਚੰਗੀ ਨਾ ਨਿਕਲੀ, ਨਸ਼ੇੜੀ ਨਿਕਲ ਗਿਆ, ਫਿਰ ਦੁੱਖ ਹੈ। ਵਿਦੇਸ਼ ਦੀ ਯਾਤਰਾ ਮੰਗ ਲਓਗੇ, ਜੇ ਉੱਥੇ ਜਾ ਕੇ ਦੁਖੀ ਹੋ ਗਏ ਫਿਰ ਕੀ ਕਰੋਗੇ? ਪੈਸਾ ਧਨ ਦੌਲਤ ਮੰਗ ਲਈਦਾ, ਪਰ ਉਹਦਾ ਦੂਜਾ ਪਾਸਾ ਦੁੱਖ ਹੈ। ਜੇ ਆਪਾਂ ਚਾਹੁੰਦੇ ਆਪਾਂ ਨੂੰ ਮੰਗੇ ਹੋਏ ਪਦਾਰਥਾਂ ਵਿੱਚ ਦੁੱਖ ਨਾ ਲੱਗੇ, ਫਿਰ ਨਾਲ ਜ਼ਰੂਰ ਮੰਗੋ ਗੁਰੂ ਦਾ ਨਾਮ, ਸਤਨਾਮ ਸ੍ਰੀ। ਇਹਨੂੰ ਮਹਾਰਾਜ ਕਹਿੰਦੇ, ਵਿਣ ਤੁਧ ਹੋਰ ਜੇ ਮੰਗਣ, ਜੇ ਨਾਮ ਤੋਂ ਬਗੈਰ ਕੁਝ ਮੰਗਿਆ, ਸਿਰ ਦੁੱਖਾਂ ਕੇ ਦੁੱਖ। ਮਹਾਰਾਜ ਫਿਰ ਕੀ ਮੰਗੀਏ? ਕਹਿੰਦੇ, ਦੇਉ ਨਾਮ ਸੰਤੋਖੀਆ, ਉਤਰੈ ਮਨ ਕੀ। ਮੰਗ ਗੁਰੂ ਕੋਲੋਂ ਕਿ ਦਿਓ ਨਾਮ ਸੰਤੋਖੀਆ, ਉਤਰੈ ਮਨ ਕੀ ਭੁੱਖ। ਮੰਗੋ ਫਿਰ ਪਿਆਰ ਨਾਲ, ਸਾਰੇ ਮੰਗੋਗਾ ਜੀ। ਨਾਨਕ ਕੀ ਬੇਨੰਤੀਆ, ਨਾਨਕ ਕੀ ਬੇਨੰਤੀਆ, ਨਾਨਕ ਕੀ ਬੇਨੰਤੀਆ। ਕਰ ਕਿਰਪਾ ਦੀਜੈ ਨਾਮ, ਕਰ ਕਿਰਪਾ ਦੀਜੈ ਨਾਮ, ਕਰ ਕਿਰਪਾ ਦੀਜੈ ਨਾਮ। ਕਰ ਕਿਰਪਾ ਦੀਜੈ ਨਾਮ, ਕਰ ਕਿਰਪਾ ਦੀਜੈ ਨਾਮ, ਕਰ ਕਿਰਪਾ ਦੀਜੈ ਨਾਮ। ਆਖੋ ਸਤਨਾਮ ਸ੍ਰੀ, ਫਿਰ ਆਖੋ ਸਤਨਾਮ ਸ੍ਰੀ। ਸਾਹਿਬ ਕਹਿੰਦੇ ਸਾਰੇ ਸੁੱਖ ਪੈਦਾ ਹੋਣਗੇ ਸੇਵਾ ਤੋਂ। ਗੁਰ ਸੇਵਾ ਤੇ ਸੁਖ ਉਪਜੈ, ਫਿਰ ਦੁੱਖ ਨਾ ਲੱਗੈ ਆਏ। ਭਾਈ ਤੇਰਾ ਜਨਮ ਮਰਨ ਵੀ ਮਿਟ ਜਾਏਗਾ, ਦੁੱਖ ਵੀ ਨਹੀਂ ਲੱਗਣਗੇ, ਸਾਰੇ ਸੁੱਖ ਸੇਵਾ ਚੋਂ ਹੋਣਗੇ। ਪਰ ਗੁਰੂ ਕੋਲੋਂ ਪੁੱਛ ਕੇ ਕਰੀਂ ਸੇਵਾ ਕਿ ਮਹਾਰਾਜ ਸੇਵਾ ਕਰਨੀ ਕਿਵੇਂ? ਮਹਾਰਾਜ ਜੀ ਸੇਵਾ ਪੁੱਛ ਕੇ ਕਿਉਂ ਕਰਨੀ ਹੈ? ਕਹਿੰਦੇ ਗੁਰੂ ਕੋਲੋਂ ਪੁੱਛੀਂ ਕਿ ਸੇਵਾ ਕਿਵੇਂ ਕਰਨੀ ਹੈ। ਜੇ ਤੂੰ ਆਪਣੀ ਮਰਜ਼ੀ ਨਾਲ ਅਹੰਕਾਰ ਹਉਮੈ ਵਿੱਚ ਹੀ ਸੇਵਾ ਕਰਦਾ ਰਿਹਾ, ਫਿਰ ਉਹ ਸਫਲ ਨਹੀਂ ਹੋਣੀ। ਸੇਵਾ ਕਰਨ ਦੀ ਨਿਸ਼ਾਨੀ ਸਾ ਸੇਵਾ ਕੀਤੀ ਸਫਲ ਹੈ, ਜਿਤ ਸਤਿਗੁਰ ਕਾ ਮਨ ਮੰਨੇ। ਜੇ ਗੁਰੂ ਦਾ ਮਨ ਖੁਸ਼ ਹੋ ਜਾਏ ਸੇਵਾ ਤੇ ਫਿਰ ਪਰਵਾਹ ਨਹੀਂ। ਬਹੁਤੀ ਵਾਰ ਆਪਾਂ ਬੰਦਿਆਂ ਨੂੰ ਖੁਸ਼ ਕਰੀ ਜਾਂਦੇ, ਬੰਦਿਆਂ ਨੂੰ ਵਿਖਾਉਣ ਵਾਸਤੇ ਸੇਵਾ ਹੋ ਰਹੀ। ਸਾਧ ਸੰਗਤ, ਬੰਦੇ ਖੁਸ਼ ਹੋ ਜਾਣ। ਮੈਂ ਇੱਕ ਜਗ੍ਹਾ ਤੇ ਬਾਹਰ ਗਿਆ, ਉੱਥੇ ਕੈਮਰੇ ਲੱਗੇ ਹੋਏ ਗੁਰਦੁਆਰੇ। ਜਦੋਂ ਕਮੇਟੀ ਵਾਲਿਆਂ ਦੇ ਆਉਣ ਦਾ ਟਾਈਮ ਹੋਣਾ, ਉਦੋਂ ਜਿੰਨੇ ਸੇਵਾਦਾਰ ਉਹਨੇ ਝਾੜੂ ਵੀ ਚੁੱਕ ਲੈਣੀ, ਹੋਰ ਵੀ ਚੀਜ਼ਾਂ। ਜਦੋਂ ਵੀ ਚਲੇ ਜਾਣਾ ਗੇੜ ਮਾਰ ਕੇ ਫਿਰ ਰੱਖ ਦੇਣੇ। ਮੈਂ ਕਹਿੰਦਾ ਮਤਲਬ ਬੰਦਿਆਂ ਨੂੰ ਵਿਖਾਉਣ ਵਾਸਤੇ ਕਰ ਰਹੇ ਹੋ। ਬੰਦੇ ਖੁਸ਼ ਹੋ ਕੇ ਤੁਹਾਨੂੰ ਨੌਕਰੀ ਤੇ ਰੱਖ ਸਕਦੇ ਨੇ, ਪਰ ਸੱਜਣੋ ਜੇ ਸਤਿਗੁਰੂ ਖੁਸ਼ ਹੋ ਗਿਆ, ਵਕਤ ਆਏਗਾ ਲੋਕ ਤੁਹਾਡੇ ਨੌਕਰ ਬਣ ਜਾਣਗੇ। ਤੁਸੀਂ ਕਿਸੇ ਦੀ ਨੌਕਰੀ ਕਰਦੇ ਹੋ, ਲੋਕੀ ਖੁਸ਼ ਹੋ ਕੇ ਤੁਹਾਨੂੰ ਨੌਕਰੀ ਤੇ ਰੱਖੀ ਰੱਖਣਗੇ, ਬੰਦਾ ਸੇਵਾ ਬਹੁਤ ਕਰਦਾ, ਪਰ ਜਿੱਦਣ ਸਤਿਗੁਰੂ ਖੁਸ਼ ਹੁੰਦਾ, ਉਦੋਂ ਕਈ ਨੌਕਰ ਤੁਹਾਡੇ ਥੱਲੇ ਸੇਵਾ ਕਰਨ ਲੱਗ ਪੈਂਦੇ ਨੇ। ਇਸ ਲਈ ਸਤਿਗੁਰੂ ਦੀ ਸੇਵਾ ਸਫਲ ਕਦੋਂ? ਜੇ ਸਤਿਗੁਰ ਦਾ ਮਨ ਮੰਨੇ। ਫਿਰ ਮਹਾਰਾਜ ਨੇ ਕਿਹਾ ਸਤਿਗੁਰ ਕੀ ਸੇਵਾ ਦਾਤੜੀ ਔਖੀ ਹੈ ਮਹਾਰਾਜ। ਕਿਉਂ ਔਖੀ ਹੈ ਜੀ? ਕਹਿੰਦੇ ਸਿਰ ਦੀਜੈ ਆਪ ਗਵਾਏ। ਆਪਾ ਗਵਾਉਣਾ ਪੈਂਦਾ, ਸਿਰ ਦੇਣ ਦੇ ਬਰਾਬਰ ਹੈ। ਸੇਵਾ ਕਰਕੇ ਇਹ ਚਿੱਤ ਵਿੱਚ ਨਾ ਰੱਖਣਾ ਕਿ ਮੈਂ ਕੀਤੀ, ਖਾਕ ਹੋਣਾ। ਆਪਾ ਗਵਾਉਣਾ ਸਿਰ ਦੇਣ ਦੇ ਬਰਾਬਰ ਹੈ। ਸੁਣਿਓ ਧਿਆਨ ਨਾਲ। ਸ਼੍ਰੀ ਗੁਰੂ ਅੰਗਦ ਦੇਵ ਮਹਾਰਾਜ ਜੀ ਦਾ ਜੋਤੀ ਜੋਤ ਪੁਰਬ ਵੀ ਹੈ। ਗੁਰੂ ਅੰਗਦ ਦੇਵ ਮਹਾਰਾਜ ਨੇ 7 ਸਾਲ ਸੇਵਾ ਕੀਤੀ ਗੁਰੂ ਨਾਨਕ ਸਾਹਿਬ ਮਹਾਰਾਜ ਦੇ ਚਰਨਾਂ 'ਚ। ਇਤਿਹਾਸ ਪੜ੍ਹਿਓ, ਨਵੇਂ ਕੱਪੜੇ ਪਾਏ ਹੋਏ ਨੇ, ਲਾਲਿਆਂ ਦਾ ਲੜਕਾ ਹੈ। ਖੱਤਰੀਆਂ ਦੇ ਲੜਕੇ ਨੂੰ ਪਹਿਲੇ ਦਿਨ ਹੀ ਆਉਂਦਿਆਂ ਗੁਰੂ ਨਾਨਕ ਸਾਹਿਬ ਮਹਾਰਾਜ ਨੇ ਨਦੀਨ ਦੀ ਪੰਡ ਚੁਕਾ ਦਿੱਤੀ। ਸਾਰੇ ਕੱਪੜੇ ਚਿੱਕੜ ਨਾਲ ਚੋ ਕੇ ਲਿਬੜ ਗਏ। ਕਿਹੜਾ ਕਦੇ ਖੇਤੀ ਦਾ ਕੰਮ ਕੀਤਾ ਸੀ? ਸਾਧ ਸੰਗਤ, ਮਾਤਾ ਸੁਲੱਖਣੀ ਜੀ ਨੇ ਬਚਨ ਕਿਹਾ, ਮਹਾਰਾਜ ਆਹ ਕੀ ਕੀਤਾ? ਇਹਨੇ ਕਿਹੜਾ ਕਦੇ ਖੇਤੀ ਦਾ ਕੰਮ ਕੀਤਾ? ਉਹਦੇ ਕੱਪੜੇ ਤਾਂ ਵੇਖ ਲੈਂਦੇ, ਨਵੇਂ ਕੱਪੜੇ ਸੀ, ਤੁਸੀਂ ਸਿਰ ਉੱਤੇ ਝੁਕਾ ਦਿੱਤਾ ਮਹਾਰਾਜ ਨੂੰ ਘਾਹ ਦੀ ਪੰਡ, ਨਦੀਨ ਦੀ ਪੰਡ, ਉਹਦੇ ਕੱਪੜੇ ਲਿਬੜ ਗਏ। ਸ਼੍ਰੀ ਗੁਰੂ ਨਾਨਕ ਸਾਹਿਬ ਮਹਾਰਾਜ ਨੇ ਬਚਨ ਕਿਹਾ, ਸੁਲੱਖਣੀਏ, ਜੇ ਅੱਜ ਗਾਰੇ ਦੀ ਬਦਬੂ ਤੇ ਇਸ ਚਿੱਕੜ ਨੂੰ ਸਹਿਣ ਕਰ ਗਿਆ ਲਹਿਣਾ, ਵਕਤ ਆਏਗਾ ਇਹਦੀ ਪੁਸ਼ਾਕ ਉੱਤੇ ਇਹ ਗਾਰੇ ਦੇ ਚਿੱਕੜ ਦੇ ਦਾਗ ਨਹੀਂ, ਇੱਕ ਦਿਨ ਇਹ ਦਾਗ ਕੇਸਰ ਦੇ ਦਾਗ ਬਣ ਜਾਣਗੇ, ਇਹਦੇ ਸ਼ੁਭ ਗੁਣਾਂ ਦੀ ਖੁਸ਼ਬੂ ਨਾਲ ਦੂਜਿਆਂ ਦੇ ਕਰਮ ਬਦਲ ਜਾਇਆ ਕਰਨਗੇ। ਪਰ ਗੱਲ ਇਹ ਵੀ ਬਰਦਾਸ਼ਤ ਕਰਦਾ, ਸੇਵਾ ਬਹੁਤ ਔਖੀ ਹੈ। ਇੱਕ ਮਹਾਂਪੁਰਸ਼ਾਂ ਕੋਲ ਮੈਂ ਮਾਲਪੁਰ ਦੇ ਕੋਲ ਜਾਂਦਾ ਰਿਹਾ, ਉੱਥੇ ਕੋਈ ਵੀ ਆ ਜਾਏ ਨਾ, ਭਾਵੇਂ ਇਟਲੀ ਤੋਂ ਆਇਆ, ਭਾਵੇਂ ਕੋਈ ਇੰਗਲੈਂਡ ਤੋਂ ਆਇਆ, ਭਾਵੇਂ ਕੈਨੇਡਾ ਤੋਂ, ਉਹ ਬੈਠ ਉਹਨਾਂ ਹਰੇਕ ਨੂੰ, ਉਹ ਭਾਈ ਉਹ ਇੱਟਾਂ ਚੁੱਕ ਕੇ ਉੱਥੇ ਰੱਖੋ, ਚਲੋ ਭਾਈ ਆ ਦੋ ਚਾਰ ਤਸਲੇ ਭਰ ਕੇ ਸਿੱਟੋ ਉੱਥੇ ਰੇਤੇ ਦੇ। ਉਹ ਸੇਵਾਦਾਰਾਂ ਕਹਿਣਾ, ਬਾਬਾ ਜੀ ਇਹ ਬਾਹਰੋਂ ਆਏ। ਕਹਿੰਦੇ ਬਾਹਰੋਂ ਆਏ ਤੇ ਆਏ ਤਾਂ ਗੁਰਦੁਆਰੇ ਹੀ ਆ, ਇਹ ਕਿਹੜਾ ਮਾਲ ਵਿੱਚ ਆਏ ਆ? ਕਹਿੰਦੇ ਆਏ ਤਾਂ ਗੁਰਦੁਆਰੇ ਹੀ ਭਾਈ, ਇਹ ਕਿਤੇ ਘੁੰਮਣ ਫਿਰਨ ਆਇਆ? ਜਿਹੜਾ ਗੁਰਦੁਆਰੇ ਆਇਆ, ਗੁਰਦੁਆਰੇ ਦੋ ਕੰਮ ਨੇ, ਜਾਂ ਸੇਵਾ ਜਾਂ ਸਿਮਰਨ। ਕਹਿੰਦੇ ਗੁਰਦੁਆਰੇ ਆਏ। ਅੱਛਾ, ਜਿਹੜਾ ਉਹਨਾਂ ਦਾ ਬਚਨ ਮੰਨ ਕੇ ਸੇਵਾ ਕਰ ਲੈਂਦਾ ਸੀ, ਇਹ ਮੈਂ ਬਹੁਤ ਬੰਦੇ ਵੇਖੇ, ਕਹਿਣਾ ਨਹੀਂ ਸੀ ਪੈਂਦਾ, ਬਾਬਾ ਜੀ ਆਹ ਕੰਮ ਆਏ ਆ, ਬਚਨ ਮੰਨ ਕੇ ਸੇਵਾ ਕਰ ਲਿਓ, ਕੰਮ ਪੂਰਾ ਹੋ ਜਾਂਦਾ ਸੀ। ਉਹ ਕਹਿੰਦੇ ਸਾਨੂੰ ਨਾ ਕਹੋ, ਅੰਦਰ ਅਰਦਾਸ ਕਰ ਦੋ, ਉੱਥੇ ਸੇਵਾ ਕਰੋ, ਕੰਮ ਤੁਹਾਡਾ ਹੋ ਜਾਣਾ।